ਜੀ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਠੱਠੀ ਭਾਈ। ਠੱਠੀ ਭਾਈ ਪਿੰਡ ਨੂੰ ਜ਼ਿਲ੍ਹਾ ਜਿਹੜਾ ਮੋਗਾ ਲੱਗਦਾ ਮਿੱਤਰੋ। ਇਸ ਵੀਡੀਓ ਦੇ ਵਿੱਚ ਇੱਕ ਪਹਿਲਣ ਝੋਟੀ ਦੀ ਵੀਡੀਓ ਕਰਾਂਗੇ ਮਿੱਤਰੋ। ਜਿਹੜੀ ਥੱਲੋਂ ਤਿਆਰੀ ਕੀਤੀ ਹੈ ਝੋਟੀ ਨੇ, ਬਹੁਤ ਸੋਹਣਾ ਅਡਰ ਤਿਆਰ ਕੀਤਾ ਹੋਇਆ, ਹਲੇ ਕੱਚੀ ਵੀ ਆ। ਸਾਰੀ ਗੱਲਬਾਤ ਆਪਾਂ ਮਾਲਕਾਂ ਨਾਲ ਕਰਾਂਗੇ। ਤੁਸੀਂ ਦਿਖਾ ਦਿੰਨੇ ਆ ਤੁਹਾਨੂੰ ਝੋਟੀ ਮਿੱਤਰੋ, ਤੇ ਆਜੋ ਆਪਾਂ ਕਰਦੇ ਮਾਲਕਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਈ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਵੀਰੇ।
ਘਰ ਪਰਿਵਾਰ ਵੀਰੇ?
ਠੀਕ ਠਾਕ ਵਧੀਆ।
ਆਪਣਾ ਨਾਂ ਦੱਸ ਦਈਏ ਵੀਰੇ ਇੱਕ ਵਾਰੀ।
ਮੇਰਾ ਨਾਮ ਦੀਸ਼ਾ ਹੈ ਬਈ।
ਆਪਣਾ ਪਿੰਡ ਵੀਰੇ?
ਠੱਠੀ ਭਾਈ।
ਠੱਠੀ ਭਾਈ ਪਿੰਡ ਦਾ। ਜਿਹੜੀ ਝੋਟੀ ਆ ਵੀਰੇ, ਪਹਿਲੇ ਸੂਏ ਸੂਣੀ ਆ?
ਹਾਂਜੀ ਹਾਂ ਵੀਰੇ।
ਕਿੰਨੇ ਦਿਨਾਂ ਦੀ ਕੱਚੀ ਆ ਵੀਰੇ ਇਹ?
ਇਹ ਲੈ ਜੂਗੀ 10 ਕੁ ਦਿਨ ਜੀ।
10 ਦਿਨ ਬਾਕੀ ਆ।
ਹਾਂ।
ਤੇ ਵੇਖ ਸਕਦੇ ਆ ਮਿੱਤਰੋ, ਹਲੇ 10 ਦਿਨਾਂ ਦੀ ਕੱਚੀ ਆ। ਸਿੰਗੋ ਸੁੰਗੋ ਝੋਟੀ ਬਹੁਤ ਸੋਹਣੀ ਆ। ਸੀਮਨ ਦਾ ਪਤਾ ਬਈ ਕਿਹੜਾ ਲੱਗਾ ਇਹਦੇ?
ਕਿਹੜਾ ਜੀ?
ਜਾਂ ਝੋਟੇ ਤੋਂ ਕ੍ਰਾਸ ਹੋਈ?
ਝੋਟੇ ਤੋਂ ਕ੍ਰਾਸ ਹੋਈ।
ਝੋਟੇ ਤੋਂ ਕ੍ਰਾਸ ਹੋਈ ਆ ਮਿੱਤਰੋ, ਪਿੰਡੀ ਬਾਈਆਂ ਦੇ ਝੋਟਾ ਉਸੇ ਤੋਂ ਕ੍ਰਾਸ ਹੋਈ ਆ। ਤੇ ਥੱਲੋਂ ਜਿਹੜੀ ਅਡਰ ਦੀ ਤਿਆਰੀ ਕੀਤੀ ਬਈ, ਇੱਧਰ ਨੂੰ ਕਰਿਓ ਮਾੜੀ। ਅਡਰ ਦੀ ਤਿਆਰੀ ਜਿਹੜੀ ਕੀਤੀ ਬਹੁਤ ਸੋਹਣੀ ਖੋਲੀ ਹੋਇਆ। ਹਲੇ ਮੰਨ ਲਓ 10 ਦਿਨਾਂ ਦੀ ਕੱਚੀ ਦੇ ਹਿਸਾਬ ਨਾਲ ਬਹੁਤ ਸੋਹਣਾ ਅਡਰ ਤਿਆਰ ਕੀਤਾ ਹੋਇਆ। ਸੀਲ ਠੰਡੀ, ਸੀਲ ਠੰਡੀ ਬਹੁਤ ਆ ਮਿੱਤਰੋ। ਥੋੜਾ ਜਿਹਾ ਓਪਰਾ ਕਰਦੀ ਆ, ਡਰਦੀ ਆ, ਬਸ ਕੋਈ ਗੱਲ ਨਹੀਂ, ਛੱਡ ਦੇ ਵੀਰੇ। ਜਿਹੜਾ ਥਣ ਆ, ਥਣ ਵਿੱਥੀ ਤੇ ਲੱਗਾ, ਬਹੁਤ ਸੋਹਣਾ ਥਣ ਕੱਢਿਆ ਹੋਇਆ। ਪਹਿਲੇ ਸੂਏ ਦੇ ਹਿਸਾਬ ਨਾਲ ਬਹੁਤ ਸੋਹਣੀ ਜਿਹੜੀ ਤਿਆਰੀ ਆ ਮੱਝ ਦੀ। ਤੇ ਇੱਕ ਵਾਰ ਆਪਣਾ ਨੰਬਰ ਦੱਸ ਦਈਏ ਵੀਰੇ।
95927।
95927।
34790।
34790।
ਹਾਂ।
ਤੇ ਮੁੱਲ ਆਪਾਂ ਕੀ ਕਰਨਾ ਬਾਈ ਜੀ ਇਹਦਾ?
1,15,000 ਰੁਪਇਆ ਮੰਗਦੇ ਬਈ।
ਲਓ ਵੀ ਮਿੱਤਰੋ, ਪਹਿਲਣ ਝੋਟੀ ਆ, 10 ਦਿਨਾਂ ਦੀ ਕੱਚੀ ਆ, 1,15,000 ਇਸ ਝੋਟੀ ਦਾ ਮੁੱਲ ਆ ਮਿੱਤਰੋ। ਬਹੁਤ ਸੋਹਣੀ ਝੋਟੀ ਆ, ਸਿੰਗੋ ਸੁੰਗੋ ਸੋਹਣੀ ਆ। ਜਿਹੜੇ ਬਾਈ ਨੂੰ ਚਾਹੀਦੀ ਆ, ਬਾਈ ਦਾ ਨੰਬਰ ਸਕਰੀਨ ਤੇ ਲੱਗਾ ਹੋਇਆ, ਸੰਪਰਕ ਕਰ ਲਿਓ। ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।